ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਬਾਬੇ ਗੁਰੂ ਨਾਨਕ ਦੇਵ ਜੀ ਦਾ ਜਨਮ ਆ। ਸਭ ਨੂੰ ਵੀਰ ਬਹੁਤ ਬਹੁਤ ਲੱਖ ਲੱਖ ਵਧਾਈ ਤੇ ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ। ਤੇ ਵੀਰ ਜੀ, ਬਾਬੇ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਤੇ ਰਾਏ ਭੋਏ ਦੀ ਤਲਵੰਡੀ। ਮਾਤਾ ਦਾ ਨਾਮ ਤ੍ਰਿਪਤਾ ਤੇ ਪਿਤਾ ਦਾ ਨਾਮ ਮਹਿਤਾ ਕਾਲੂ ਰਾਮ ਸੀਗਾ। ਇਹ ਚੀਜ਼ਾਂ ਵੀਰ ਅੱਗੇ ਨਾ ਕਿਤਾਬਾਂ ਦੇ ਵਿੱਚ ਆਉਂਦੀਆਂ ਜਦੋਂ ਅਸੀਂ ਪੜ੍ਹਦੇ ਸੀਗੇ, ਜਿਵੇਂ ਭਗਤ ਸਿੰਘ ਉਹਨਾਂ ਦੀਆਂ ਕਥਾ ਉਹ ਸੀਗੀਆਂ, ਕਵਿਤਾ ਲਿਖੀਆਂ ਹੋਈਆਂ, ਜਿਹੜਾ ਗਰੇਵਾਲ ਨੇ ਗਾਣਾ ਗਾਇਆ ਸੀਗਾ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ। ਇਹ ਚੀਜ਼ਾਂ ਭਗਤ ਸਿੰਘ ਹੋਣੀ, ਬਾਬਾ ਗੁਰੂ ਨਾਨਕ ਦੇਵ ਜੀ, ਇਹ ਚੀਜ਼ਾਂ ਬਹੁਤ ਸਾਰੀਆਂ ਪੰਜਾਬੀ ਦੇ ਵਿੱਚ ਕਿਤਾਬਾਂ ਦੇ ਵਿੱਚ ਆਉਂਦੀਆਂ ਸੀ, ਪਰ ਹੁਣ ਕਿਤਾਬਾਂ 'ਚੋਂ ਇਹ ਸਾਰੀਆਂ ਹੀ ਚੀਜ਼ਾਂ ਚੱਕਤੀਆਂ ਤੇ ਜਵਾਕਾਂ ਨੂੰ ਉਹਨਾਂ ਤੋਂ ਹੀ ਪਤਾ ਲੱਗਦਾ ਸੀ ਕਿਹੜੀ ਚੀਜ਼ ਆ। ਅਸੀਂ ਵੀ ਉਹਨਾਂ 'ਚ ਹੀ ਪੜ੍ਹਿਆ ਵਾ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ।